ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਡੇਅਰੀ ਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਟੋਟਲ 4 ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ 3 ਸੂਏ ਸਵਾਏ ਆ, ਇੱਕ ਗੱਬਣ ਵੈੜ ਆ ਜੀ। ਟੌਪ ਦੇ ਪਸ਼ੂ, ਚੰਗੀ ਕੁਆਲਿਟੀ ਦੇ, ਬਹੁਤ ਹੀ ਚੰਗੇ ਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਚੈਨਲ ਤੋਂ, ਕਿਸੇ ਵੀਡੀਓ ਤੋਂ, ਸੂਏ ਸਵਾਏ ਪਸ਼ੂ ਦੀ 2 ਟਾਈਮ ਚਵਾਈ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਭਾਈ ਉਹਨਾਂ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਪਿੰਡ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਸਭ ਕਿਰਪਾ ਮਹਾਰਾਜ ਜੀ, ਗੁਰੂ ਤੇਗ ਬਹਾਦਰ ਜੀ।
ਠੀਕ ਹੈ ਜੀ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਹਾਂਜੀ, ਚਾਰ ਪਹੂ ਹੈ ਜੀ ਇਸ ਵੇਲੇ।
ਠੀਕ, ਐਡਰੈਸ ਦੱਸ ਦਿਓ ਭਾਜੀ ਆਪਣਾ।
ਪਿੰਡ ਡੇਅਰੀ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਹਦੋਂ ਹਾਈਵੇ ਆਪਣੇ ਕੋਲ 7 ਕਿਲੋਮੀਟਰ ਪੈਂਦਾ ਵਾ ਖਿਲਚੀਆਂ ਤੇ ਰਈਆ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨਾਮ ਜੱਗਾ ਚੱਲਦਾ ਜੀ।
ਨਾਮ ਦੱਸ ਦਿਓ ਜੀ। ਫੋਨ ਨੰਬਰ ਦੱਸ ਦਿਓ ਜੀ।
9914494913।
ਭਾਅ ਕਿੱਥੋਂ ਸ਼ੁਰੂ ਅੱਜ?
ਭਾਸ਼ਾ ਜੀ 20,000 ਤੋਂ ਸ਼ੁਰੂ ਹੈ ਜੀ।
ਠੀਕ ਆ, ਅੱਜ ਨਾਰਮਲ ਹੀ ਰੱਖਿਆ ਕੰਮ ਹੈ।
ਨੋਰਮਲ ਹੈ ਜੀ ਇਹ ਹੈ ਜੀ।
ਬਾਕੀ ਸੂਏ ਸਵਾਏ 2 ਆ, 3,
ਹਾਂਜੀ ਹਾਂਜੀ ਹਾਂਜੀ, ਤੇ ਇਹ ਹੈ ਕਿ ਇੱਕ ਗੱਭਣੇ ਵੱਛੀ ਵਿੱਚ, ਹਾਂਜੀ, ਦੋ ਮਈਆਂ ਤੇ ਦੋ ਗਾਈਆਂ।
ਇੱਕ ਗੱਬਣ ਹੈ ਹਨਾ, ਇੱਕ ਚੰਗੀ ਵੱਡੀ ਝੋਟੀ ਦੇਣੀ ਆਪਾਂ।
ਹਾਂਜੀ, ਚਲੋ ਇਹ ਆ ਕਿ ਜਿਹੜੇ ਕਰਮਾਂ ਚ ਲੈ ਜੂਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਜੀ
ਪਹਿਲਾਂ ਗੱਬਣ ਦਿਖਾਉਨੇ ਆ। ਆਹ ਵੇਖੋ ਜੀ ਗੱਬਣ। ਕਿੰਨਵਾਂ ਸੂਆ ਭਾਜੀ ਇਹਦਾ?
ਭਾਈ, ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ ਪਿੰਡ ਸਾਹਿਬ, ਠੰਡੀ ਠੰਡੀ ਆ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ ਆ, ਵੇਖੋ, ਕੋਈ ਗੱਲ ਨਹੀਂ ਇਹੋ ਜੀ।
ਠੀਕ ਹੈ ਜੀ। ਆਹ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ।
ਇਹ ਆ ਕਿ ਕੋਈ ਕਮੀ ਨਹੀਂ ਹੈਗੀ ਵੱਛੀ ਦੀ।
ਬਾਕੀ ਪ੍ਰਿੰਟ ਵੀ ਚੰਗਾ। ਦਿਨ ਕਿੰਨੇ ਲੈ ਜੂਗੀ ਭਾਜੀ?
ਇਹਨੇ ਪਤਾ ਨਹੀਂ ਹਫ਼ਤਾ ਲੈ ਹੀ ਜਾਣਾ ਭਾਈ ਇਹਨੇ।
ਇੱਕ ਹਫ਼ਤਾ ਲੈ ਜੂਗੀ।
ਹਾਂਜੀ, ਹਫ਼ਤਾ ਲੈ ਜੀ।
ਠੀਕ ਹੈ ਜੀ। ਪਹਿਲੇ ਸੂਏ ਦੁੱਧ ਕਿੰਨਾ ਕੁ ਚੋਇਆ ਇਹਨੇ ਜੀ?
ਦੁੱਧ ਭਾਈ ਹੁਣ ਘਰ ਵਾਲੇ ਤੇ ਚਲੋ ਕਹਿੰਦੇ 20 ਪਲੱਸ ਚ ਹੋਇਆ ਇਹ, ਤੇ ਸਾਡੀ ਦੁੱਧ ਸੇਵਾ ਦਾ ਜੀ ਆਪਾਂ ਨੇ ਕਹਿੰਦੇ ਜੀ।
ਹਾਂਜੀ, ਬਾਕੀ ਹਫ਼ਤਾ ਲੈ ਜੂਗੀ, ਚੰਗੀ ਤਿਆਰ ਹੋਊਗੀ ਹਨਾ।
ਹਾਂਜੀ, ਇਹ ਬਣੂ ਬਣੂ ਚੰਗੀ ਥੱਲਿਓ ਇਹ ਆ ਪੋਲੀ ਪਾਲੀ ਪਿੰਡ ਸਾਹਿਬ ਆ, ਠੰਡੀ ਬੜੀ ਆ, ਆਹ ਚੀਜ਼ ਦੀ ਸਾਰੀ ਭਰਨੀ ਆ ਵੱਛੀ ਨੇ।
ਠੀਕ ਠੀਕ ਹੈ ਜੀ।
ਅੱਜ ਨਹੀਂ ਆ ਚੀਜ਼ ਆ ਜਿਹੜੀ ਆ ਸਾਰੀ ਸ਼ਾਨ ਕੱਢੂਗੀ।
ਹਾਂਜੀ, ਠੀਕ ਆ।
ਆਹ ਵੇਖੋ, ਇਹ ਆ ਕਿ ਸਾਰੀ ਬਣੂ ਵੱਛੀ ਚੰਗੀ।
ਥਣ ਥੁਣ ਵੀਰ ਜੀ ਓਕੇ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਚਵਾਈ ਇੱਕ ਨੰਬਰ।
ਤੋਰੀਏ ਤੋਰੀਏ ਖੋਲ ਕੇ ਹੈ, ਖੋਲੋ ਜੀ।
ਹਾਂਜੀ, ਲਓ ਜੀ ਪਿੰਡ ਸਾਹਿਬ ਤੋਂ ਕਰਨੇ
ਆਹ ਵੇਖੋ ਜੀ, ਚੰਗੀ ਸੋਹਣੀ ਆ, ਹਾਂ, ਕੱਦ ਵਜਨ ਵੀ ਚੰਗਾ ਵਾ, ਹਾਈਟ ਵੀ ਚੰਗੀ ਆ।
ਦੇਖੋ ਜੀ, ਮਾੜਾ ਆਹ ਸਿੱਧਾ ਵਧੀਆ ਸ਼ੁਰੂ ਕਰ ਦੋ ਯਾਰ, ਯਾਰ ਸ਼ੁਰੂ ਕਰ ਦੋ ਵਧੀਆ।
ਆਹ ਵੇਖੋ ਜੀ, ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਜੀ। ਇੱਕ ਹਫ਼ਤਾ ਲੈ ਜੂਗੀ ਅਜੇ। ਬਾਕੀ ਸੋਹਣੀ ਸੁਨੱਖੀ ਆ, ਥਣਾਂ ਦਾ ਗੈਪ ਵੀ ਚੰਗਾ, ਥਣ ਮੁੱਠੀ ਦੀ ਚਵਾ ਵਾਲਾ ਲੱਗਾ ਜੀ। ਆਹ ਵੇਖ ਸਕਦੇ ਆ। ਘੁਮਾ ਲਓ ਭਾਜੀ, ਆ ਜਾਓ। ਫੇਸ ਕੁਆਲਿਟੀ ਬੜੀ ਸੋਹਣੀ ਆ, ਥਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ। ਬਾਕੀ ਢਿੱਲਾਂ ਹੈਗੀਆਂ ਹਵਾਨੇ ਦੇ ਵਿੱਚ, ਚੰਗੀ ਤਿਆਰ ਹੋਊਗੀ ਜਦੋਂ ਸੂਣਾ ਜੀ ਇਹਨੇ। ਵੇਖ ਸਕਦੇ ਆ।
ਦੁੱਧ ਭਾਜੀ ਕਿੰਨਾ ਚਵਾ ਜੂਗੀ ਅਰਕਾਂ?
ਦੁੱਧ ਭਾਈ ਚਲੋ ਸੇਵਾ ਭੈਣ ਭਰਾ ਕਰੂ 20 ਲੀਟਰ ਕੀ ਨੋਰਮਲ ਚਵਾ ਜੀ।
ਹਾਂਜੀ।
ਦੁੱਧ ਸੇਵਾ ਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਕਿੰਨਾ ਕਰਦੇ ਜੀ?
ਮੁੱਲ ਸ਼ਾਹ ਜੀ ਆਪਾਂ ਦੇਣ ਵਾਲੇ ਕਰਨੇ ਆ, ਇਹ ਜਿਹੜਾ ਮਾਲ ਵਿਕ ਜੇ ਆਪਣਾ, ਠੀਕ ਗੱਲ।
ਦੱਸੋ, ਜਾਇਜ਼ ਜਾਇਜ਼ ਦੱਸੋ।
ਹਾਂਜੀ, ਗਰਮੀ ਗੁਰਮੀ ਚੱਲਣ ਡਈ ਆ, ਇਹ 57,000 ਰੁਪਏ ਦੇ ਦਾਂਗੇ ਜੀ।
ਮਾਣ ਤਾਣ ਹੋ ਜਾਊਗਾ ਖੁੱਲਾ ਕਿ ਨਹੀਂ?
ਜਿੰਨਾ ਕਹੋ ਕਰ ਦਾਂਗੇ।
ਹੋ ਜੂ 2000 ਦਾ?
ਛੱਡ ਦਾਂਗੇ ਜੀ, ਕੋਈ ਗੱਲ ਨਹੀਂ।
55,000 ਦੀ?
ਹੋਰ ਦੋ ਛੱਡ ਦਾਂਗੇ, 53 ਦੇ ਦਾਂਗੇ ਜੀ।
53 ਦੀ ਹੋ ਜੂਗੀ।
ਹਾਂ, ਕੋਈ ਗੱਲ ਨਹੀਂ, ਇਹ ਆ ਕਿ ਭੈਣ ਭਰਾ ਇਹ ਆ ਕਿ ਥਣ ਬਹੁਤ ਚੰਗਾ ਜੀ, ਵੇਖੋ ਜੀ।
ਬਾਕੀ ਫੋਨ ਕਰ ਲੈ ਜਿਹਨੂੰ ਪਸੰਦ ਹੋਵੇ। ਥਣ ਵੇਖੋ ਇੱਕ ਵਾਰ, ਥਣ ਬਹੁਤ ਹੀ ਕੁਆਲਿਟੀ ਦਾ ਲੱਗਾ, ਕਰਮਾਂ ਵਾਲੀ ਨੂੰ ਸੋਹਣੀ ਆ ਜੀ।
ਇਹ ਆ ਇਹ ਆ ਆਪਾਂ ਭੈਣ ਭਰਾ ਦੇ।
ਬਾਕੀ ਗਰਮੀਆਂ ਦੇ ਵਿੱਚ ਇਹਨਾਂ ਦੀ ਫੈਂਟ ਵੀ ਚੰਗੀ ਹੋਣੀ ਤੇ ਧੁੱਪ ਛਾਂ ਦੀ ਵੀ ਪਰਵਾਹ ਨਹੀਂ ਹੈਗੀ।
ਹਾਂਜੀ ਹਾਂਜੀ, ਇਹ ਕ੍ਰੋਸ ਹੈ ਥੋੜੀ ਜੀ, ਇਹ ਆ ਕੋਈ ਗੱਲ ਨਹੀਂ, ਹੈ ਠੰਡੀ ਉਦਾਂ।
ਹਾਂਜੀ ਹਾਂਜੀ ਜੀ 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 ਜੀ।
ਜਿੱਦਾਂ ਮਰਜ਼ੀ ਕੋਈ ਬੱਚਾ ਬਹਿ ਜੇ ਭਾਵੇਂ।
ਆਹ ਵੇਖੋ ਜੀ, 53,000 ਚ ਮਾਣ ਹੋਊਗਾ ਮੌਕੇ ਤੇ, ਹਨਾ?
ਹਾਂਜੀ, ਠੰਡੀ ਹੈਗੀ ਹੈ। ਹਾਂਜੀ, ਕਰਦਾ ਕਰ ਦਾਂਗੇ ਸਭ, ਕੋਈ ਗੱਲ ਨਹੀਂ।
ਠੀਕ ਹੈ ਜੀ। ਆਹ ਦੂਜੇ ਨੰਬਰ ਤੇ ਦਿਖਾਉਣੀ ਆਪਾਂ ਸਾਹੀਵਾਲ ਜੀ।
ਹਾਂਜੀ ਹਾਂਜੀ
ਬਾਕੀ ਇਹ ਵੀ ਬਹੁਤ ਹੀ ਸੋਹਣੀ ਆ।
ਹਾਂਜੀ।
ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹ ਸੂਆ ਤੀਜਾ ਹੋਊਗਾ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਸੂਈ ਮਹੀਨੇ ਦੀ ਹੋਊਗੀ ਜੀ।
ਬੱਚਾ ਕਿਹੜਾ ਇਹਦਾ ਜੀ?
ਹਾਂਜੀ, ਆਹ ਬੱਚਾ ਹੋਊਗਾ ਜੀ।
ਆਹ ਵਾਲਾ ਵੱਛਾ ਜੀ ਇਹਦਾ।
ਹਾਂਜੀ, ਮਹੀਨੇ ਇੱਕ ਦੀ ਸੂਈ ਹੈ।
ਠੀਕ ਹੈ ਜੀ।
ਹਾਂਜੀ।
ਆਹ ਵੇਖੋ ਜੀ, ਦੁੱਧ ਕਿੰਨਾ ਇਹਦੇ ਕੋਲ ਜੀ?
ਇਹ ਕੁਛ ਹੈ ਜੀ, ਜਿਹੜਾ ਸਹੀ ਦੁੱਧ ਦਾ 7 ਲੀਟਰ ਹੋਊਗਾ।
7 ਲੀਟਰ ਦੁੱਧ ਤਿਆਰ ਆ, ਹਨਾ?
ਹਾਂ, ਜਿਹੜਾ ਹਾਂ ਤੇ ਜਿਹੜਾ ਹੈਗਾ ਜੀ ਆਪਾਂ ਚਵਾ ਦੇਣਾ।
ਜਿਹੜਾ ਆਪਾਂ ਚਵਾ ਦੇਣਾ, ਹਨਾ?
ਹਾਂਜੀ ਹਾਂ ਹਾਂ ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ।
ਲੀਟਰ ਮਰਾ ਹੀ ਦੇਣੇ ਕਿ ਜਿਹੜੇ। ਠੀਕ ਆ। ਤੇ ਥਣਾਂ ਦੀ ਵਾਧ ਘਾਟ ਨਹੀਂ ਕੋਈ ਹੈਗੀ?
ਥਾਣਾ ਪ੍ਰਧਾਨ ਜੀ ਥੋੜਾ ਆਇਆ ਨਾ ਮਗਲੇ ਥਣ ਚ 10 20 ਘਰਾਂ ਦਾ ਫਰਕ ਹੋਊਗਾ।
ਆਹ ਬਹਿਣੀ ਤੋਂ ਦੂਜੇ ਬੰਨੇ ਵਾਲੇ ਚ?
ਹਾਂ ਹਾਂ ਹਾਂਜੀ, ਕਪੈਣੀ ਦਾ ਜੀ। ਹਾਂਜੀ ਹਾਂਜੀ, ਇਹ ਆ ਵੀ ਹੋਊਗਾ ਫਰਕ ਜੀ, ਐਵੇਂ ਗਲਤ ਲਫ਼ਜ਼ ਨਾ ਬਤਾਓ।
ਠੀਕ ਆ, ਸਹੀ ਆ। ਹੈ ਥੋੜਾ ਬਹੁਤਾ ਹੀ ਆ।
ਹੈਗਾ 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 ਜੀ, ਇਹ ਆ ਵੀ ਹਾਂਜੀ।
ਠੀਕ ਆ, ਠੀਕ ਆ। ਬਾਕੀ ਜਿੰਨੇ ਆਉਣਾ ਉਹਨੇ ਚੋ ਕੇ ਵੇਖ ਲੈਣੀ ਆਪੇ, ਹਨਾ?
ਮੈਂ ਨਾ ਕੋਈ ਨਹੀਂ, ਭੈਣ ਭਰਾ ਆਪਣੀ ਤਸੱਲੀ ਕਰੇ ਆਣ ਕੇ। ਇਹ ਆ ਕਿ ਜਿੱਦਾਂ ਤੁਸੀਂ ਕਹਿੰਦੇ ਜੋ ਵੀਡੀਓ ਬਣਨ ਤੋਂ ਪਹਿਲਾਂ ਤਸੱਲੀ ਕਰੋ, ਅਸੀਂ ਵੀ ਤੁਹਾਨੂੰ ਸਾਰੇ ਭੈਣ ਭਰਾ ਨੂੰ ਕਹਿੰਦੇ ਆਪ ਤਸੱਲੀ ਕਰੋ ਆ ਕੇ।
ਜੀ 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 ਜੀ। ਫਾਇਦਾ ਤਾਂ ਵਾ ਭਾਜੀ, ਬਾਅਦ ਚ ਕੋਈ ਤੁਸੀਂ ਇੱਥੋਂ ਲੱਦ ਕੇ ਘੱਲ ਦੋ।
ਹਾਂਜੀ, ਸਹੀ ਹੈ ਜੀ। ਨਹੀਂ ਮਜ਼ਾ ਤਾਂ ਭਿੰਦਰ ਸਾਹਿਬ ਤਸੱਲੀ ਕਰੇ ਭੈਣ ਭਰਾ ਆਪਣੀ ਆ ਕੇ, ਦੋ ਟਾਈਮ ਚਵਾਈ ਕਰੇ, ਕੋਈ ਗੱਲ ਨਹੀਂ।
ਜੀ। ਤੋਰੀ ਇਹਨੂੰ ਭਾਜੀ ਖੋਲ ਕੇ।
ਹਾਂਜੀ, ਲਓ ਜੀ।
ਆਹ ਵੇਖੋ ਜੀ, ਪ੍ਰਿੰਟ ਚੈੱਕ ਕਰ ਲਓ। ਗਰਮੀ ਦੇ ਵਿੱਚ ਇਹਨਾਂ ਦੀ ਫੈਂਟ ਜਿਹੜੀ ਆ ਮੱਝਾਂ ਵਾਲੀ, ਤੇ ਮੁੱਲ ਤੁਹਾਨੂੰ ਅਸੀਂ ਬਹੁਤ ਹੀ ਸਸਤਾ ਦੇਣਾ ਜੀ। ਜਿੰਨਾ ਕਿ ਇਹਦਾ ਮੁੱਲ ਕਰਨਾ ਬਿਲਕੁਲ ਜਾਇਜ਼ ਆ ਜੀ। ਆਹ ਵੇਖੋ ਜੀ, 7 ਕਿਲੋ ਦੁੱਧ ਆ ਇਸ ਟਾਈਮ ਤੇ ਇਹਦੇ ਕੋਲ, ਤੇ ਸੂਈ ਨੂੰ ਮਹੀਨਾ ਮੰਨ ਲੇ ਕੋਈ, ਭਾਵੇਂ ਮੰਨ ਲੇ 20 ਦਿਨ, ਭਾਵੇਂ 25 ਤੇ ਭਾਵੇਂ 35 ਮੰਨ ਲੇ ਕੋਈ।
ਹਾਂਜੀ
ਆਹ ਵੇਖੋ, ਵੱਛਾ ਵੀ ਆਪਾਂ ਤੁਹਾਨੂੰ ਦਿਖਾਤਾ, ਵੇਖ ਸਕਦੇ ਆ। ਥਣ ਉਦਾਂ ਮੁੱਠੀ ਦੀ ਚਵਾ ਵਾਲਾ ਬਹੁਤ ਹੀ ਸੋਹਣਾ ਲੱਗਾ ਜੀ ਇਹਨੂੰ।
ਹਾਂਜੀ, ਠੰਡੀ ਭੈਣ ਸਾਹਿਬ ਦਾ ਉਹਦਾ ਕੋਈ ਇਹੋ ਜਿਹੀ ਗੱਲ ਨਹੀਂ ਕੋਈ।
ਠੀਕ ਆ।
ਆ ਵੇਖੋ, ਇਹ ਠੰਡੀ।
ਦੁੱਧੋਂ ਵਾਜੂਗੀ ਕਿ ਨਹੀਂ?
ਭਾਈ ਦੁੱਧ ਸੇਵਾ ਦਾ, ਜੇ ਕੋਈ ਭੈਣ ਭਰਾ ਕਰ ਲੂਗਾ ਵੱਧ ਜਾਊਗੀ, ਜੇ ਨਾ ਕਰੂਗਾ ਤੇ ਘਟ ਜਾਊਗੀ, ਇਹ ਗੱਲ।
ਠੀਕ ਠੀਕ ਆ।
ਹਾਂਜੀ ਹਾਂਜੀ, ਰੱਸੀ ਪਾ ਲਓ ਨਾ ਪਾ ਲਓ, ਕੋਈ ਗੱਲ ਨਹੀਂ ਇਹੋ ਜਿਹੀ।
ਚੋਂਦੇ ਕਿੱਦਾਂ, ਰੱਸੀ ਪਾ ਕੇ ਭਾਜੀ? ਕੋਈ ਚੱਕਰ ਨਹੀਂ ਹਨਾ, ਉਦਾਂ ਵੀ ਹੱਥ ਹੁੱਥ ਲਾਉਣ ਦਿੰਦੀ, ਕੋਈ ਗੱਲ ਨਹੀਂ।
ਨਹੀਂ, ਠੰਡੀ ਠੰਡੀ ਨਹੀਂ, ਠੰਡੀ ਭੈਣ ਸਾਹਿਬ, ਕੋਈ ਗੱਲ ਨਹੀਂ ਇਹੋ ਜਿਹੀ।
ਠੀਕ ਹੈ ਜੀ।
ਹਾਂਜੀ,
ਤੇ ਦੱਸੋ ਫਿਰ ਮਾਣ ਤਾਣ ਕਿੰਨਾ ਕੁ ਮੌਕੇ ਤੇ?
ਇਹ ਤਾਂ ਆਪਾਂ ਮੁੱਲ ਨਹੀਂ ਜ਼ਿਆਦਾ ਆਪਾਂ ਕਰਨਾ, 23,000 ਰੁਪਏ ਦੇ ਦਾਂਗੇ।
ਹਾਂਜੀ। ਮਾਣ ਤਾਣ ਕਿੰਨਾ ਕਰਨਾ?
ਚਲੋ ਛੱਡ ਦਾਂਗੇ 2000 ਸ਼ਾਹ ਜੀ ਹੋਰ।
1000 ਹੋਰ ਛੱਡ ਦਿਓ, 20 ਚੋਂ ਛੋੜ ਕਰ ਦਿਓ।
ਚਲੋ ਛੱਡ ਦਾਂਗੇ ਜੀ, ਕੋਈ ਗੱਲ ਨਹੀਂ। 20 ਛੋੜ ਹੀ ਕਰ ਦਾਂਗੇ ਚਲੋ ਕੋਈ ਗੱਲ ਮੈਂ ਨਾ ਕੋਈ ਗੱਲ ਨਹੀਂ, ਆਪਣੀ ਤਸੱਲੀ ਕਰੇ ਆ ਗਏ।
ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰ ਲੇ, ਹਨਾ? ਆਹ ਵੇਖੋ, ਥਣ ਇਹਦਾ ਬਹੁਤ ਚੰਗਾ ਲੱਗਾ। ਬਾਕੀ ਚਵਾਈ ਸਵੇਰੇ ਹੋਈ ਆ ਹਨਾ? ਕਿੰਨੇ ਵਜੇ ਦੀ ਹੋਈ ਭਾਈ ਚਵਾਈ?
ਹਾਂਜੀ ਹਾਂਜੀ, ਇਹ ਸ਼ਾਹ ਜੀ 5 ਵਜੇ ਦੀ ਹੋਈ ਹੋਊ ਚਵਾਈ। ਹਾਂਜੀ, ਵੀਡੀਓ ਪਾਉਣ ਲੱਗਾ ਕਿ ਸੁਖਦੇ ਫਿਰ ਟਾਈਮ ਨਾਲ ਚਾਹੀਦਾ ਮੈਂ ਕਿਹਾ।
ਠੀਕ ਆ, ਸਵੇਰੇ ਚਵਾਈ ਹੋਈ। ਹਾਂਜੀ ਜੀ ਜੀ, ਠੀਕ ਹੈ ਜੀ।
ਹਾਂਜੀ, ਆਪਾਂ ਗਲਤ ਗੱਲ ਨਹੀਂ ਕਰਨੀ। ਹਾਂਜੀ
ਤੇ ਆਹ ਜਿਹੜੀ ਆ ਮੱਝ, ਇਹਦੇ ਬਾਰੇ ਦੱਸੋ ਜੀ।
ਹਾਂਜੀ, ਇਹ ਸਰਦਾਰ ਜੀ ਸੂਈ ਨੂੰ ਅੱਜ ਤਕਰੀਬਨ ਕੋਈ 1.5 ਮਹੀਨਾ ਹੋ ਗਿਆ ਹੋਊਗਾ।
ਅੱਛਾ, 1.5 ਮਹੀਨਾ ਹੋ ਗਿਆ।
ਹਾਂਜੀ, ਤੇ ਬੱਚਾ ਨਹੀਂ ਜਿਹੜਾ ਹੈਗਾ, ਤੇ ਦੁੱਧ 10 ਲੀਟਰ ਜੋ।
ਠੀਕ ਆ, ਬੱਚਾ ਮਰ ਗਿਆ।
ਹਾਂ, ਬੱਚਾ ਮਰ ਗਿਆ। ਦੋ ਟਾਈਮ ਭਾਵੇਂ ਭੈਣ ਭਰਾ ਚਵਾਈ ਕਰਾਵੇ ਕੋਈ।
ਸਿੰਘ ਦੀ ਕੁਆਲਿਟੀ ਪਹਿਲਾਂ ਚੈੱਕ ਕਰਾ ਦਈਏ, ਫੇਸ ਚੈੱਕ ਕਰੋ ਤੇ ਥਣ ਵੇਖੋ ਜੀ ਕਿੱਡਾ ਸੋਹਣਾ ਲੱਗਾ ਇਹਨੂੰ।
ਹਾਂਜੀ ਹਾਂਜੀ
ਆਹ ਵੇਖੋ ਥਣ ਦੀ ਕੁਆਲਿਟੀ, ਬਹੁਤ ਹੀ ਵਧੀਆ ਥਣ ਲੱਗਾ, ਨਾੜਾਂ ਨੂੜਾਂ ਚੰਗੀਆਂ ਵਾ।
ਹਾਂ ਹਾਂਜੀ ਹਾਂਜੀ,
ਤੋਰ ਕੇ ਵੀ ਦਿਖਾਵਾਂਗੇ ਇਹਨੂੰ। ਸੂਆ ਭਾਜੀ ਕਿੰਨਾ ਹੋਊਗਾ ਇਹਦਾ?
ਸੂਆ ਭਾਈ ਭੈਣ ਭਰਾ ਚਲੋ ਅੱਜ ਕੱਲ੍ਹ ਸਾਡੇ ਤੋਂ ਵੱਧ ਸਿਆਣੇ ਆ ਜਿਹੜੇ ਵੀਡੀਓ ਵੇਖਦੇ ਆ।
ਹਾਂਜੀ
ਇਹ ਆ ਕਿ ਚਲੋ ਦੂਜੇ ਦਿਨ ਦੀ ਤੀਜੀ ਹੋਊਗੀ ਵੱਧ ਤੋਂ ਵੱਧ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤਿਆਰ ਤਿਆਰ ਜੀ, ਕੰਡੇ ਵਾਲਾ।
ਇਹ ਟਾਈਮ ਤੇ 9 ਕਿਲੋ ਤੋਂ ਤਿਆਰ ਆ ਜਿਹੜਾ ਜੋਸ ਦੇਣਾ ਆਪਾਂ ਹਨਾ।
ਹਾਂਜੀ, ਹੋ ਜਾਣਾ ਭਾਵੇਂ ਬੇਸ਼ੱਕ ਦੋ ਟਾਈਮ ਆਪਣੀ ਚਵਾਈ ਕਰਕੇ ਭੈਣ ਭਰਾ ਫੇਰ ਖੜੇ।
ਠੀਕ ਹੈ ਜੀ, ਤੋਰੀ ਇਹਨੂੰ ਖੋਲ ਕੇ ਜੀ।
ਇਹ ਆ ਜੀ
ਆਹ ਵੇਖੋ ਜੀ, ਬਾਕੀ ਇਹ ਹੈ ਕਿ ਵੱਡੇ ਕੱਦ ਦੀ ਮਾਲਕ ਆ, ਬੇਲ ਬਾਲ ਵੀ ਕਾਫੀ ਲੰਮੀ ਆ, ਸੋਹਣੀ ਸੁਨੱਖੀ ਪੂਰੀ ਆ ਜੀ। ਥਣ ਦੀ ਕੁਆਲਿਟੀ ਬਹੁਤ ਚੰਗੀ ਆ। ਆਹ ਵੇਖੋ, ਲੇਵਾ ਵੀ ਬੜਾ ਸੋਹਣਾ ਕਰਮਾਂ ਵਾਲੀ ਦਾ, ਵੇਖ ਸਕਦੇ ਆ, ਕੱਦ ਕਾਠ ਦੀ ਵੀ ਚੰਗੀ ਆ। ਵੇਖੋ ਜੀ, ਹਵਾਨਾ ਕਰੋ ਚੈੱਕ ਜੀ ਇਹਦਾ। ਜਿਹੜਾ ਦੁੱਧ ਆ ਇਸ ਟਾਈਮ ਤੇ 9 ਲੀਟਰ ਪੂਰਾ ਐ ਤਿਆਰ ਆ
ਇਹ ਕੰਡੇ ਵਾਲਾ ਭਿੰਦਰ ਸਾਹਿਬ, ਇਹ ਆ ਕਿ ਕੰਡਾ ਆਪਣਾ ਇਹ ਤਸੱਲੀ ਕਰਕੇ ਮਿਲ ਕੇ ਖੜੇ ਭੈਣ ਭਰਾ ਕੋਈ।
ਜੀ। ਜੀ ਜੀ, ਥਣਾਂ ਦੀ ਬਾਤ ਘੱਟ ਨਹੀਂ ਕੋਈ ਹੈਗੀ ਭਾਜੀ?
ਖਾਣਾ ਕੋਈ ਸ਼ਾਹੀ ਭੂ ਛੱਟਣਾ ਹੋਊਗਾ।
ਹਾਂਜੀ,
ਹਾਂਜੀ, ਕੋਈ ਗੱਲ ਨਹੀਂ, ਭੈਣ ਭਰਾ ਆਪਣੀ ਆ ਕੇ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਆ।
ਹਾਂਜੀ,
ਮੁੱਲ ਕਿੰਨਾ ਕਰਨਾ ਜੀ?
ਮੁੱਲ ਸ਼ਾਹ ਜੀ ਚਲੋ 65,000 ਰੁਪਏ ਦੇ ਦਾਂਗੇ ਜੀ।
ਮਾਣ ਤਾਣ ਕਿੰਨਾ ਕਰੋਗੇ?
2000 ਕਰ ਦਾਂ, 63 ਦੇ ਦਾਂਗੇ ਜੀ। ਹਾਂਜੀ,
60 ਦੀ ਨਾ ਕਰ ਦਈਏ ਪੂਰੇ ਦੀ?
ਸਰ ਦੀ ਬਾਰੇ ਚਲੋ ਜੇ ਕਹਿੰਦੇ ਤੁਸੀਂ ਤੁਹਾਡੀ ਮੋੜ ਦੇ, ਪਰ ਘਰ ਦੇ ਜੋ ਤਾਂ ਇਹ ਬਰਾਬਰ ਅੱਜ ਬਰਾਬਰ ਹੀ ਹੁੰਦੇ ਜੇ ਫਿਰ।
ਕੋਈ ਨਹੀਂ, ਬੱਚਾ ਵੀ ਹੈ ਨਹੀਂ ਆ ਹੁਣ।
ਹਾਂਜੀ, ਚਲੋ ਆਪ ਤੇ ਰੁਪਈਏ ਵਾਹਵਾ ਖਰਚੇ ਹੁੰਦਾ ਮੈਂ ਤੇ।
ਚਲੋ ਕਈ ਵਾਰ ਸਾਰੀਆਂ ਦੇ ਨਫੇ ਵੀ ਨਹੀਂ ਮਿਲਦੇ।
ਹਾਂਜੀ, ਹੁਣ ਬੱਚੇ ਨਾਲ। ਹਾਂਜੀ ਹਾਂਜੀ, ਸਹੀ ਗੱਲ ਹੈ, ਆਪ ਤੇ ਰੁਪਈਏ ਬੜੇ ਲਾਏ ਜੀ ਮੈਂ ਤੇ।
ਹਾਂਜੀ, ਠੀਕ ਆ ਜੀ।
ਹਾਂਜੀ, ਤੇ ਇਹ
ਬਾਕੀ ਆਹ ਵੇਖ ਸਕਦੇ ਆ, ਆਹ ਮੁੱਲੀ ਤੁਹਾਨੂੰ ਸੂਆ ਸੂਆ ਡੰਗਰ ਨਹੀਂ ਮਿਲਣਾ, ਬਿਲਕੁਲ ਜਾਇਜ਼ ਮੁੱਲ ਆ। 60,000 ਚੋਂ ਮੌਕੇ ਤੇ ਛੋੜ ਕਰ ਦੋਗੇ ਥੋੜੀ ਬਹੁਤੀ ਕਿ ਨਹੀਂ?
ਹਾਂਜੀ, ਇਹ ਆ ਜੀ ਕਰ ਦਾਂਗੇ ਜੀ। ਤੇ ਭਿੰਦਰ ਸਾਹਿਬ ਇੱਕ ਗੱਲ ਹੋਰ ਭੈਣ ਭਰਾ ਨੂੰ ਦੱਸਣੀ ਆ, ਇਹ ਆ ਕਿ ਇੱਕ ਟਾਈਮ ਟੀਕੇ ਤੇ ਮੈਂਹ ਮਿਲਦੀ ਜੋ।
ਹਾਂਜੀ।
ਹਾਂਜੀ ਹਾਂ, ਇਹ ਆ ਕਿ ਇੱਕ ਟਾਈਮ ਟੀਕੇ ਤੇ ਉਹਦਾ ਭਾੜਾ ਵੀ ਨਹੀਂ ਜਦੋਂ ਲੈਂਦੀ, ਏਦਾਂ ਭਾਵੇਂ ਫੱਟੀ ਡਾਹ ਕੇ ਬਹਿ ਜਾਓ, ਬਾਲਟੀ ਰੱਖ ਕੇ ਚਵਾਵਾਂਗੇ, ਕੋਈ ਗੱਲ ਕੋਈ।
ਅੱਛਾ, ਇਹ ਚੀਜ਼ ਪੁੱਛਣੀ ਸੀ, ਖਿਆਲ ਭੁੱਲ ਗਿਆ ਸੀ। ਅੱਛਾ, ਠੀਕ ਆ, ਠੀਕ ਆ।
ਹਾਂਜੀ, ਇਹ ਆ ਕਿ ਟੀਕਾ ਲੈਂਦੀ ਇੱਕ ਟਾਈਮ।
ਵੀ ਇੱਕ ਟਾਈਮ ਸਵੇਰੇ ਲੈਂਦੀ ਕਿ ਸ਼ਾਮ ਨੂੰ?
ਹਾਂਜੀ, ਸ਼ਾਮ ਨੂੰ ਲੈਂਦੀ ਹੈ।
ਸ਼ਾਮ ਨੂੰ ਟੀਕਾ ਲੈਂਦੀ ਆ ਤੇ ਸਵੇਰੇ ਉਦਾਂ ਹੀ ਮਿਲਦੀ ਆ।
ਹਾਂਜੀ, ਦੱਸਿਆ ਚੰਗਾ ਹੁੰਦਾ। ਹਾਂਜੀ,
ਠੀਕ ਆ ਜੀ। ਕਈ ਵਾਰਾਂ ਕੁਝ ਗੱਲਾਂ ਰਹਿ ਜਾਂਦੀਆਂ ਪੁੱਛਣ ਵਾਲੀਆਂ, ਫੋਨ ਤੇ ਹੀ ਪੁੱਛ ਸਕਦਾ ਬੰਦਾ।
ਦੱਸਿਆ ਚੰਗਾ ਜੀ।
ਕਈ ਵਾਰਾਂ ਨਾ ਕੁਝ ਚੀਜ਼ਾਂ ਖਿਆਲ ਭੁੱਲ ਜਾਂਦਾ
ਨਹੀਂ, ਸਹੀ ਗੱਲ, ਪਤਾ ਕੀ ਭਿੰਦਰ ਸਾਹਿਬ, ਕੋਈ ਭੈਣ ਭਰਾ ਵਾ ਇਹ ਪਸਮੇ ਨਾਲ ਅਗਲਾ ਆਖੇ ਯਾਰ ਮੈਨੂੰ ਪਰੇਸ਼ਾਨ ਕੀਤਾ ਹੁੰਦਾ ਫਿਰ।
ਜੀ। ਹਵਾਨਾ ਚੈੱਕ ਕਰ ਲਓ ਜੀ। ਆਹ ਵੇਖੋ ਜੀ, ਬਹੁਤ ਹੀ ਚੰਗਾ ਹਵਾਨਾ ਵਾ ਤਿਆਰ ਕੀਤਾ, ਵੇਖ ਸਕਦੇ ਆ, ਸੋਹਣੀ ਆ ਜੀ।
ਹਾਂਜੀ, ਨਹੀਂ ਮੈਂ ਬੜੀ ਹੈ ਜੀ, ਮੈਂ ਸਰਦਾਰ ਜੀ ਮੈਂ ਚਲੋ ਇਹ ਆ ਕਿ ਜਿਆਦਾ ਮੈਂ ਚੰਗੀ ਆ, ਦੁੱਧ ਸੇਵਾ ਨਾ ਜਿੰਨੀ ਕੋਈ ਭੈਣ ਭਰਾ ਸੇਵਾ ਕਰੂ ਉਹਨਾਂ ਵੱਧ ਕਰੂਗੀ।
ਜੀ।
ਮੈਂ ਨਾ ਬੱਚੇ ਦਾ ਕਰਕੇ ਥੋੜੇ ਉਧਰ ਹੀ ਦੁੱਧੋਂ ਘਟੀ ਆ, ਨਹੀਂ ਤੇ 12 ਲੀਟਰ ਭਿੰਦਰ ਸਾਹਿਬ ਦੁੱਧ ਹੀ ਹੋਊਗਾ।
ਬੱਚਾ ਤੁਹਾਡੇ ਘਰੇ ਹੀ ਮਰਿਆ ਵਾ ਜੀ?
ਹਾਂਜੀ ਹਾਂਜੀ, ਆਪਣੀ ਜੀ।
ਆਹ ਦੱਸੋ ਇਹਦੇ ਬਾਰੇ, ਆਹ ਜਿਹੜੀ ਝੋਟੀ ਆ ਜੀ।
ਭਿੰਦਰ ਸਾਹਿਬ ਇਹ ਤੋਕੜ ਜੋ ਤਾਂ ਅੱਠੀ ਪੈਰੀ ਚ ਹੁੰਦੇ ਜੋ ਸਵੇਰੇ ਇੱਕ ਟਾਈਮ।
ਇਹ ਜੈਡ ਬਲੈਕ ਲੱਗਦੀ ਮੈਨੂੰ ਸਾਰੀ।
ਹਾਂਜੀ, ਚੰਗੀ ਹੈ ਜੀ ਤਾਂ ਨਸਲ ਨਸਲ ਨਹੀਂ ਨਹੀਂ, ਇੱਕ ਵਾਰ ਨਹੀਂ ਹੈਗਾ ਜੀ, ਵੇਖੋ ਆ ਪੂਛ ਹੀ ਵੇਖ ਲਓ ਭਿੰਦਰ ਸਾਹਿਬ।
ਵਾਲ ਹੈਗਾ ਕੋਈ ਚਿੱਟਾ ਦੇ? ਹਾਂ, ਕੱਦ ਕਾਠ ਵੀ ਚੰਗਾ, ਮੈਂ ਕਹਿੰਦਾ ਭਾਈ ਤੁਹਾਡੇ ਜਿੱਡੀ ਆ ਤੇ।
ਹਾਂ ਜੀ, ਇਹ ਨਸਲ ਇਹ ਭਿੰਦਰ ਸਾਹਿਬ ਇਹੋ ਭਿੰਦਰ ਸਾਹਿਬ ਵਿਸਾਖੀ ਨਹੀਂ ਜਿਹੜੀ ਆ ਲੰਘ ਕੇ ਗਿਆ ਆਪਣਾ ਮੇਲਾ ਅੰਮ੍ਰਿਤਸਰ ਵਾਲਾ, ਇਹੋ ਵਿਸਾਖੀ ਮੇਲੇ ਤੋਂ ਇਹੋ ਮੈਂ 2.25 ਲੱਖ ਦੀ ਮੈਂ ਗਈ ਆ।
ਲਾਗੇ ਖਲੋਇਓ ਮਾੜਾ ਜਿਹਾ ਭਾਜੀ ਇੱਕ ਵਾਰ। ਹਾਂਜੀ, ਠੀਕ ਆ
ਹਾਂਜੀ, ਇਹ ਵੀ ਬੰਦੇ ਆਪਣੇ ਖਾਸ ਸੀ ਤੇ ਉਹ ਵਿਕਾਊ ਲਈ, ਚਲੋ ਮੈਂ ਲੈ ਆਂਦੀ ਆ। ਉਹਦਾ ਇਹ ਚਲੋ ਮਿਹਨਤ ਕਰਾਂਗੇ, ਜੇ ਬਣ ਜੂਗੀ ਠੀਕ ਹੈ, ਜੇ ਵਿਕ ਜੂ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ। ਹੁਣ ਕਿੱਦਾਂ ਇਹ ਗਾਂ ਤੋਕੜ ਹੀ ਆ?
ਨਹੀਂ ਆਪਾਂ ਹਾਂਜੀ, ਉਹਦਾ ਆਪਾਂ ਚੈੱਕ ਕਰਾਈ, ਖਾਲੀ ਆ ਜੀ ਆਪਾਂ, ਠੀਕ ਹੈ। ਹਾਂ ਹਾਂ, ਤੋਕੜਿਆ ਹੱਥੀ ਪੈਰੀ 5 ਕਿਲੋ ਦੁੱਧ ਚੋ ਲਈਦਾ ਸਵੇਰੇ।
ਅੱਛਾ, ਤੋਕੜ ਆ। ਅੱਛਾ, 5 ਕਿਲੋ ਦੁੱਧ ਹੈਗਾ ਇਹਦੇ ਕੋਲ
ਹਾਂ ਹਾਂ ਹਾਂ, ਹੈਗਾ ਹੈਗਾ ਜੀ। ਹਾਂਜੀ, ਨਸਲ ਨਸਲ ਬੜੀ ਆ ਜੀ, ਇਹ ਸਾਫ ਆ।
ਜੀ। ਬਾਕੀ ਕੁਆਲਿਟੀ ਚੰਗੀ ਹੈ, ਕੱਦ ਕਾਠ ਚੈੱਕ ਕਰ ਲਓ ਜੀ ਇਹਦਾ, ਪੂਛ ਤੇ ਵੀ ਵਾਲ ਚਿੱਟਾ ਨਹੀਂ ਹੈਗਾ ਕੋਈ।
ਇਹ ਮੈਂ ਇੱਕ ਨਾ ਹੋਊਗਾ ਜੀ, ਵੇਖੋ ਇੱਕ ਵਾਰ ਨਾ ਚੱਕੋ ਹੋਊਗਾ।
ਥਣ ਥੁਣ ਭਾਜੀ ਕਿੱਦਾਂ, ਓਕੇ ਆ?
ਹਾਂਜੀ, ਆ ਕੋਈ ਭੂਰ ਛੱਟਾ ਨਹੀਂ ਜੀ।
ਮਿਲਦੀ ਕਿੱਦਾਂ ਜੀ?
ਤੇ ਮਿਲਦੀ ਤਾਂ ਇਹ ਵੀ ਟੀਕੇ ਨਾਲ ਮਿਲਦੀ ਹੈ ਜੀ।
ਅੱਛਾ, ਟੀਕੇ ਦੋਵੇਂ ਟਾਈਮ, ਇੱਕੇ ਟਾਈਮ ਹੀ ਮਿਲਦੀ ਹੈ?
ਹਾਂ, ਦੋਨੋਂ ਟਾਈਮ, ਨਹੀਂ ਨਹੀਂ, ਇੱਕੇ ਟਾਈਮ ਟੀਕੇ ਨਾਲ ਚੋਈਦੀ ਹੈ।
ਮਿਲਦੀ ਹੈ ਇੱਕ ਟਾਈਮ ਆ ਨਾ?
ਹਾਂ, ਇੱਕੇ ਟਾਈਮ ਇਹ ਆ ਜੀ।
ਠੀਕ ਆ, ਤੋਰੀ ਇਹਨੂੰ ਵੀ ਖੋਲ ਕੇ।
ਹਾਂਜੀ, ਇਹ ਵੀ ਭਿੰਦਰ ਸਾਹਿਬ ਬਾਲਟੀ ਰੱਖ ਕੇ ਮਿਲਦੀ ਦੀ ਆ, ਇਹ ਨਹੀਂ ਕਿ ਕੋਈ ਲੀਟਰ ਦੇ ਨਾਲ, ਇਹ ਬਾਲਟੀ ਰੱਖ ਕੇ ਭੈਣ ਭਰਾ ਚੋ ਲਈ।
ਜੀ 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 ਜੀ। ਆ ਵੇਖ ਸਕਦੇ ਆ, ਕੱਦ ਕਾਠ ਇਹਦਾ ਵੀ ਚੰਗਾ ਜੀ। ਕੁਆਲਿਟੀ ਚੈੱਕ ਕਰੋ ਜੀ ਝੋਟੀ ਦੀ, ਕੱਦ ਬੇਲ ਬਹੁਤ ਲੰਬੀ ਬੇਲ ਦੀ ਆ, ਕੱਦ ਵੀ ਚੰਗਾ ਸੋਹਣਾ ਵਾ, ਥਣ ਵੀ ਬੜਾ ਸੋਹਣਾ ਲੱਗਾ ਇਹਨੂੰ।
ਹਾਂ,
ਭਾਜੀ ਇਹਦਾ ਸੂਆ ਕਿੰਨਵਾਂ ਵਾ?
ਸੂਆ ਦੂਜਾ ਹੀ ਆ ਜੀ, ਛਿੱਗੀ ਏਦਾਂ ਲੈਂਦੀ ਮੂੰਹ ਵੀ।
ਅੱਛਾ, ਮੂੰਹ ਤੋਂ 6 ਦੰਦ,
ਹਾਂ, ਮੂੰਹ ਤੇ ਨੱਥ ਨਾ ਲੱਗੀ ਹੋਊਗੀ। ਆਹ ਨੱਥ ਜਿਹੜੀ ਨਾ ਭੈਣ ਭਰਾ ਵੀ ਪੁੱਛ ਲੈਂਦੇ ਨਾ, ਨੱਥ ਭਿੰਦਰ ਸਾਹਿਬ ਦੋਵਾਂ ਮੀਆਂ ਨੂੰ ਲੱਗੀ।
ਹਾਂ, ਨੱਥ ਨਹੀਂ ਪਈ ਹਨਾ?
ਹਾਂ, ਨੱਥ ਨਹੀਂ ਪਈ, ਨੱਥ ਨਹੀਂ ਲੱਗੀ।
ਠੀਕ ਆ।
ਮੈਂ ਭਾਵੇਂ ਕੈਮਰਾ ਮਾਰ ਕੇ ਵਿਖਾ ਥਣ ਤੇ ਬਹੁਤ ਵਧੀਆ ਜੀ।
ਥਣ ਚੈੱਕ ਕਰਾ ਦਈਏ ਹਨਾ, ਥਣ ਚੰਗੇ ਆ, ਵਾਧ ਘਾਟ ਕੋਈ ਨਹੀਂ ਹੈਗੀ ਹਨਾ?
ਮੈਂ ਨਾ ਕੋਈ ਭੂਰ ਛੱਟਾ ਨਹੀਂ ਭਿੰਦਰ ਸਾਹਿਬ।
ਠੀਕ ਆ ਜੀ। ਇਹਦਾ ਮੁੱਲ ਦੱਸੋ ਕਿੰਨਾ ਕਰਨਾ ਜੀ?
ਭਿੰਦਰ ਸਾਹਿਬ ਮੁੱਲ ਤੇ ਇਹਦਾ 60,000 ਰੁਪਈਆ ਵਾ।
ਹਾਂਜੀ,
ਹਾਂਜੀ, ਇਹ ਹਾਂ ਨਾ ਹੀ 57,000 ਦੀ ਆਪਾਂ ਦੇਣੀ ਆ।
ਮੌਕੇ ਤੇ ਮਾਣ ਹੋ ਜਾਊਗਾ
ਮੌਕੇ ਤੇ ਮਾਨ ਉਹ 500 ਰੁਪਈਆ ਹੋਊਗਾ, ਜ਼ਿਆਦਾ ਨਹੀਂ।
57,000 ਚੋਂ 56 ਦੀ ਕਰ ਦੋ ਫੇ, 56 ਚੋਂ ਕਰ ਦਿਓ ਛੋਟ ਜਿੰਨੀ ਕਰਨੀ ਹੋਈ।
ਹਾਂ, ਬਸ ਇੱਕੋ 500। ਚਲੋ ਵੇਲੋ ਕਰ ਦਾਂਗੇ, ਕੋਈ ਗੱਲ ਨਹੀਂ ਭਿੰਦਰ ਸਾਹਿਬ। ਫਿਰ ਹੈ ਵੀ ਛਿੱਗੀ ਆ।
ਮੂੰਹ ਤਾਂ 6 ਦੰਦ ਹਨਾ?
ਹਾਂ, ਮੂੰਹ ਤੇ ਛੇ ਦੰਦ ਦੇ, ਬੇਸ਼ੱਕ ਨੱਥ ਨਹੀਂ ਲੱਗੀ। ਕਈ ਭੈਣ ਭਰਾ ਪੁੱਛਦੇ ਨੱਥ ਨਾ ਲੱਗੀ ਹੋਵੇ, ਨੱਥ ਨਹੀਂ ਲੱਗੀ। ਕਿਉਂ ਜੇ ਕਿਸੇ ਸਾਲ ਸਾਹਮਣੇ ਆ ਤੇ ਇਹ ਆ ਵੀ ਗਾਂ ਵੀ ਮੈਂ ਤੈਨੂੰ ਰੱਖਦੀ ਆ, ਜੇ ਕੋਈ ਸਾਹਮਣੇ ਭੈਣ ਭਰਾ ਦੀ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਬਣੀ ਤੁਸੀਂ ਚੈੱਕ ਕਰਾਤੀ, ਖਾਲੀ ਆ ਹਨਾ?
ਹਾਂਜੀ, ਮੈਂ ਇਹ ਕਰਾਤੀ ਖਾਲੀ ਹੈ ਜੀ, ਐਵੇਂ ਗਲਤ ਗੱਲ ਨਹੀਂ ਕਰਨੀ ਆਪਾਂ ਐਵੇਂ ਕਹੀਏ।
ਠੀਕ ਆ। ਕਰਨੀ ਭਾਜੀ ਕੋਈ ਗੱਲਬਾਤ ਹੋਰ?
ਤੇ ਬਸ ਇਹੋ ਬੇਨਤੀ ਹੈ ਭੈਣ ਭਰਾ ਸਾਰਿਆਂ ਨੂੰ, ਤੇ ਬੜਾ ਪਿਆਰ ਦਿੰਦੇ ਆ, ਤੇ ਇਦਾਂ ਪਿਆਰ ਦੇਈ ਜਾਓ ਭੈਣ ਭਰਾ, ਤੇ ਆਪਣਾ ਮਾਲ ਜਿੱਦਾਂ ਲੈਂਦੇ ਜੋ ਤਸੱਲੀ ਕਰੋ ਆਣ ਕੇ ਆਪਣੀ।
ਹਾਂਜੀ ਜੀ
ਹਾਂਜੀ, ਕਿਉਂਕਿ ਮਨ ਨੂੰ ਫਿਰ ਆਪਣੇ ਸਕੂਨ ਪੂਰਾ ਮਿਲਦਾ ਵਾ ਤਸੱਲੀ ਜੇ ਤੁਸੀਂ ਆਣ ਕੇ ਚੋ ਕੇ ਖੜੀ ਹੋ, ਗੱਭਣ ਥਣ ਵੇਖ ਕੇ ਖੜੋ।
ਜੀ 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 ਜੀ। ਬਿਲਕੁਲ ਬਿਲਕੁਲ ਜੀ। ਹਾਂਜੀ,
ਹਾਂਜੀ, ਆਪਾਂ ਇਦਾਂ ਨਹੀਂ ਕਿਤੇ ਖਾਤੇ 'ਚ ਪੈਸੇ ਪਾ ਦੋ, ਤਸੱਲੀ ਕਰੋ ਆਪਣੀ ਆਣ ਕੇ।
ਬਿਲਕੁਲ ਬਿਲਕੁਲ ਜੀ।
ਹਾਂਜੀ, ਠੀਕ ਹੈ ਭਿੰਦਰ ਸਾਹਿਬ।
ਪਸੰਦ ਹੋਊਗੀ ਫੇਰ ਲੈ ਕੇ ਜਾਵੇ ਹਨਾ।
ਹਾਂਜੀ, ਲੈ ਕੇ ਜਾਓ।
ਆਹੀ ਚਾਰ ਪਸ਼ੂ ਸੇਲ ਕਰਨੇ ਆ ਭਾਜੀ ਨੇ, ਬਹੁਤ ਹੀ ਵਧੀਆ ਚੰਗੇ ਸੋਹਣੇ ਸੁਨੱਖੇ ਆ ਜੀ। ਤੁਸੀਂ ਆ ਕੇ ਆਪਣੀ ਦੋ ਟਾਈਮ ਦੀ ਸੂਏ ਸੂਏ ਪਸ਼ੂ ਦੀ ਤਸੱਲੀ ਕਰ ਲਿਓ, ਜਿਹੜਾ ਗੱਬਣ ਪਸ਼ੂ ਦੇ ਥੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।